ਸੋਮਵਾਰ ਨੂੰ ਪੰਜ ਵਜੇ ਦੇ ਲਗਭਗ ਬਠਿੰਡਾ ਦੇ ਥਾਣਾ ਕੋਤਵਾਲੀ ਵਿਖੇ ਡੀਐਸਪੀ ਸਿਟੀ ਵਨ ਕੁਲਦੀਪ ਸਿੰਘ ਬਰਾੜ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਅਤੇ ਉਹਨਾਂ ਕਿਹਾ ਕਿ ਬਠਿੰਡਾ ਦੇ ਪੰਚਵਟੀ ਨਗਰ ਤੋਂ ਇੱਕ ਵਿਅਕਤੀ ਦੇ ਕੋਲੋਂ ਤੀਹ ਹਜ਼ਾਰ ਚਾਰ ਸੌ ਨਸ਼ੀਲੀਆਂ ਗੋਲੀਆਂ ਅਤੇ ਇੱਕ ਲੱਖ ਪੰਜ ਹਜ਼ਾਰ ਰੁਪਏ ਡਰੱਗ ਮਨੀ ਕੀਤੀ ਬਰਾਮਦ ਅਤੇ ਉਸ ਤੋਂ ਬਾਅਦ ਇਸ ਦਾ ਕੇਸ ਬਣਾ ਕੇ ਭੇਜਿਆ ਗਿਆ ਕੰਪੀਟੈਂਟ ਅਥਾਰਟੀ ਨੂੰ ਅਤੇ ਉਹਨਾਂ ਵੱਲੋਂ ਹੁਣ ਇਸ ਦੀ ਕਾਰ ਦੇ ਫਰੀਜ਼ ਕਰਨ ਦੇ ਆਰਡਰ ਵੀ ਆਪਣਾ ਦੇ ਦਿੱਤੇ ਹਨ। ਦੱਸ ਦਈਏ ਕਿ ਇਹ ਜਿਹੜੀ ਕਾਰ ਹੈ, ਇਹ ਇਸ ਵਿਅਕਤੀ ਵੱਲੋਂ ਜੋ ਇਹ ਆਪਣਾ ਨਸ਼ਾ ਤਸਕਰ ਸੀ, ਉਸ ਵੱਲੋਂ ਇਹ ਆਪਣਾ ਨਸ਼ੇ ਦੀਆਂ ਆਪਣਾ ਗੋਲੀਆਂ ਵੇਚ ਕੇ ਇਹ ਇਹ ਬਣਾਈ ਗਈ ਸੀ, ਜਿਸ ਨੂੰ ਲੈ ਕੇ ਹੁਣ ਇਹਨਾਂ ਵੱਲੋਂ ਇੱਕ ਆਪਣਾ ਕੇਸ ਬਣਾ ਕੇ ਭੇਜਿਆ ਗਿਆ ਤੇ ਹੁਣ ਇਸ ਕਾਰ ਨੂੰ ਇਹਨਾਂ ਵੱਲੋਂ ਫਰੀਜ਼ ਕਰ ਦਿੱਤਾ ਗਿਆ। ਇਸ ਤੇ ਆਪਣਾ ਨੋਟਿਸ ਲਗਾ ਇਹ ਇਹ ਆਪਣਾ ਲਗਾਇਆ ਗਿਆ। ਇਸ ਇਹ ਹੁਣ ਥਾਂ ਇਹ ਤੁਸੀਂ ਦੇਖ ਰਹੇ ਹੋ, ਅਸੀਂ ਹੁਣ ਦਿਖਾ ਰਹੇ ਹਾਂ ਥਾਣਾ ਕੋਤਵਾਲੀ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਡੀਐਸਪੀ ਸਿਟੀ ਵਨ ਕੁਲਦੀਪ ਸਿੰਘ ਬਰਾੜ ਤੇ ਨਾਲ ਐਸਐਚਓ ਉਹਨਾਂ ਦੇ ਨਾਲ ਆਪ ਦਿਖਾਈ ਦੇ ਰਹੇ ਹਨ ਤੇ ਇਸ ਕਾਰ ਨੂੰ ਇੱਥੇ ਆਪਣਾ ਥਾਣਾ ਕੋਤਵਾਲੀ ਵਿਖੇ ਲਿਆ ਕੇ ਇੱਥੇ ਖੜ੍ਹਾ ਕਰ ਦਿੱਤਾ ਗਿਆ ਤੇ ਇਸ ਦੇ ਉੱਤੇ ਨੋਟਿਸ ਚਿਪਕਾ ਦਿੱਤਾ ਗਿਆ। ਹੁਣ ਇਹ ਵਿਅਕਤੀ ਅੱਗੇ ਇਸ ਨੂੰ ਇਸ ਕਾਰ ਨੂੰ ਨਹੀਂ ਵਰਤ ਸਕੇਗਾ। ਜਿੰਨਾ ਚਿਰ ਇਸ ਦਾ ਕੇਸ ਚੱਲੇਗਾ, ਇਹ ਕਾਰ ਥਾਣਾ ਕੋਤਵਾਲੀ ਵਿਖੇ ਹੀ ਰਹੇਗੀ।
ਹਾਂ ਸਰ, ਪ੍ਰੈਸ ਕਾਨਫਰੰਸ ਕੀ ਮਾਮਲਾ ਕੀ ਹੈ ਜੀ?
ਹਾਂਜੀ। ਇਹ ਆਪਣਾ ਥਾਣਾ ਕੋਤਵਾਲੀ ਦੇ ਵਿੱਚ ਅਸੀਂ ਇੱਥੇ ਇੱਕ ਮੁਕੱਦਮਾ ਨੰਬਰ ਦੋ ਸੌ ਅਠਤਾਲੀ ਅਮ, ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਦਰਜ ਕੀਤਾ ਸੀਗਾ, ਜਿਹਦੇ ਵਿੱਚ ਤੀਹ ਹਜ਼ਾਰ ਚਾਰ ਸੌ ਨਸ਼ੀਲੀਆਂ ਗੋਲੀਆਂ ਸਮੇਤ ਇੱਕ ਲੱਖ ਪੰਜ ਹਜ਼ਾਰ ਰੁਪਏ ਡਰੱਗ ਡਰੱਗ ਮਨੀ ਜਿਹੜਾ ਇਹਨਾਂ ਨੂੰ ਬੰਦਾ ਸੀ ਸ਼ਿਵ ਨਾਰਾਇਣ ਗਰਗ, ਇਹਨੂੰ ਗ੍ਰਿਫਤਾਰ ਕੀਤਾ ਸੀ। ਬਾਅਦ ਦੇ ਵਿੱਚ ਤਫਤੀਸ਼ ਵਿੱਚ ਪਤਾ ਲੱਗਿਆ ਸੀ ਵੀ ਇਹਨੇ ਜਿਹੜੇ ਡਰੱਗ ਮਨੀ ਨਾਲ ਨਸ਼ੀਲੀਆਂ ਗੋਲੀਆਂ ਦੇ ਵਪਾਰ ਰਾਹੀਂ ਇੱਕ ਕਾਰ ਖਰੀਦੀ ਹੋਈ ਆ, ਜਿਹੜੀ ਮਰੂਤੀ ਸਵਿਫਟ ਡਿਜ਼ਾਇਰ ਕਾਰ ਸੀਗੀ। ਉਹਨੂੰ ਅਸੀਂ ਫਰੀਜ਼ ਕਰਾਇਆ। ਕੰਪੀਟੈਂਟ ਅਥਾਰਟੀ ਨੂੰ ਉੱਥੇ ਇਹਦੇ ਬਾਰੇ ਲਿਖ ਕੇ ਭੇਜਿਆ ਸੀ ਅਠਾਹਠ ਐਫ ਦੇ ਵਿੱਚ ਵੀ ਇਹ ਜਿਹੜੀ ਹੈਗੀ ਹੈ, ਇਹ ਐਨਡੀਪੀਐਸ ਐਕਟ ਦੇ ਅੰਡਰ ਆਉਂਦੀ ਸੀਗੀ, ਵੀ ਇਸ ਬੰਦੇ ਨੇ ਇਹ ਨਸ਼ੀਲੀਆਂ ਗੋਲੀਆਂ ਦੇ ਵਪਾਰ ਰਾਹੀਂ ਇਹ ਪੈਸਾ ਕਮਾ ਕੇ ਕਾਰ ਖਰੀਦੀ ਆ। ਇਸ ਕਰਕੇ ਸਾਡਾ ਉਹ ਕੇਸ ਮਨਜ਼ੂਰ ਹੋ ਕੇ ਜਿਹੜੀ ਕਾਰ ਹੈ, ਇਹਦੀ ਫਰੀਜ਼ਿੰਗ ਦੇ ਆਰਡਰ ਆ ਚੁੱਕੇ ਆ। ਇਸ ਕਰਕੇ ਇਸ ਕਾਰ ਨੂੰ ਅਸੀਂ ਫਰੀਜ਼ ਕਰ ਰਹੇ ਹਾਂ।
ਕਿਹੜੀ ਜਗ੍ਹਾ ਤੋਂ ਇਹਨੂੰ ਗ੍ਰਿਫਤਾਰ ਕੀਤਾ?
ਇਹ ਜਿਹੜਾ ਪੰਚਵਟੀ ਨਗਰ ਦਾ ਰਹਿਣ ਵਾਲਾ ਹੈ ਤੇ ਇਹਨੂੰ ਇਹਦੇ ਮੈਡੀਕਲ ਸ਼ਾਪ ਦੀ ਤਲਾਸ਼ੀ ਲਈ ਸੀ, ਉਹਦੇ ਵਿੱਚ ਇੱਥੋਂ ਇੱਥੋਂ ਨਸ਼ੀਲੀਆਂ ਗੋਲੀਆਂ ਮਿਲ ਗਈਆਂ ਸੀ। ਤੇ ਇਹਦੇ ਵਿੱਚ ਇਸ ਮੁਕੱਦਮੇ ਦੇ ਵਿੱਚ ਇੱਕ ਮਨਪ੍ਰੀਤ ਸਿੰਘ ਨਾਂ ਦਾ ਆਦਮੀ ਪਿੰਡ ਘੁੱਦੇ ਦਾ ਸੀ, ਜਿਹਦੇ ਤੋਂ ਇਹ ਗੋ- ਇਹ ਨਸ਼ੀਲੀਆਂ ਗੋਲੀਆਂ ਖਰੀਦਦਾ ਸੀ, ਉਹਨੂੰ ਵੀ ਇਸ ਮੁਕੱਦਮੇ ਦੇ ਵਿੱਚ ਦੋਸ਼ੀ ਲੈ- ਬਣਾਇਆ ਗਿਆ ਸੀਗਾ।
ਸਰ, ਜਿਹੜੀ ਕਾਰ ਨੂੰ ਠੀਕ ਕਰੋ, ਕਿੱਥੇ ਕਰ ਕਿੱਥੇ ਕਰੋਗੇ, ਕਿੱਥੇ ਹੈ?
ਇਹਦੀ ਕਾਰ ਫਰੀਜ਼ ਕਰਕੇ ਅਸੀਂ ਇੱਥੇ ਥਾਣੇ ਦੇ ਵਿੱਚ ਲਿਆ ਕੇ ਰੋ- ਰੋਕ ਲਾਂਗੇ, ਜਿੰਨਾ ਚਿਰ ਅਗਾਂਹ ਸਾਨੂੰ ਉੱਥੋਂ ਅਦਾਲਤ ਦਾ ਕੋਈ ਆਰਡਰ ਨਹੀਂ ਮਿਲਦਾ। ਉੱਥੋਂ ਕੰਪੀਟੈਂਟ ਅਥਾਰਟੀ ਜੋ ਦਿੱਲੀ ਤੋਂ ਸਾਨੂੰ ਉਹਦਾ ਆਰਡਰ ਹੋਊਗਾ, ਅਗਾਂਹ ਫੈਸਲਾ ਹੋਊਗਾ ਜੋ ਉਹਦੇ ਸੰਬੰਧੀ ਅਸੀਂ ਜਿਸ ਤਰ੍ਹਾਂ ਦਾ ਫੈਸਲਾ ਹੋਊਗਾ, ਉਹ ਜੋ ਹੋਊਗਾ ਉਹ ਲੈ ਲੈਣਗੇ।
ਮੈਡੀਕਲ।